ਸੋ ਜੀ ਆਇਆਂ ਨੂੰ, ਮੇਰਾ ਨਾਮ ਬਾਲੀ ਹੈ ਤੇ ਅੱਜ ਮੈਂ ਤੁਹਾਡੇ ਨਾਲ ਬਾਈਬਲ ਵਿੱਚ ਜੋ ਯਿਸੂ ਦੇ ਜਨਮ ਬਾਰੇ ਲਿਖਿਆ ਆ ਉਹ ਦਰਜ ਕਰਨਾ ਚਾਹੁੰਦਾ ਹਾਂ। ਜ਼ਰੂਰ ਤੁਸੀਂ ਕਈ ਗੱਲਾਂ ਸੁਣੀਆਂ ਹੋਣੀਆਂ, ਪਰ ਸ਼ਾਇਦ ਬਾਈਬਲ ਵਿੱਚ ਜੋ ਖਾਸ ਕਰਕੇ ਬਰੀਕੀ ਵਿੱਚ ਉਹਦੇ ਜਨਮ ਸੰਬੰਧੀ ਲਿਖਿਆ ਆ ਉਹ ਸ਼ਾਇਦ ਨਹੀਂ ਦੇਖਿਆ ਹੋਣਾ। ਸੋ ਅੱਜ ਮੈਂ ਤੁਹਾਨੂੰ ਇਹ ਮੌਕਾ ਦੇਣਾ ਚਾਹੁੰਦਾ ਕਿ ਤੁਸੀਂ ਆਪ ਖੁਦ ਦੇਖ ਸਕੋ ਕਿ ਯਿਸੂ ਦਾ ਜਨਮ ਕਿਸ ਤਰ੍ਹਾਂ ਹੋਇਆ ਸੀ ਤੇ ਉਹ ਜਿਸ ਤਰ੍ਹਾਂ ਉਹਦਾ ਜਨਮ ਹੋਇਆ ਸੀ ਉਹ ਉਸ ਦੀ ਪਛਾਣ ਵਿੱਚ ਸਾਡੀ ਮਦਦ ਕਿੱਦਾਂ ਕਰ ਸਕਦਾ ਹੈ। ਸੋ ਦੋ ਲਿਖਾਰੀਆਂ ਨੇ ਖਾਸ ਕਰਕੇ ਬਰੀਕੀ ਵਿੱਚ ਇਹਨਾਂ ਬਾਰੇ, ਇਸ ਜਨਮ ਬਾਰੇ ਗੱਲ ਕੀਤੀ ਸੀ। ਸੋ ਪਹਿਲਾ ਲਿਖਾਰੀ ਸੀ ਮਤੀ ਤੇ ਦੂਜਾ ਲਿਖਾਰੀ ਸੀ ਲੂਕਾ। ਸੋ ਇਹਨਾਂ ਨੇ ਬਸ ਅੱਜ ਤੋਂ ਤਕਰੀਬਨ 2000 ਸਾਲ ਪਹਿਲਾਂ ਇਹ ਰੈਕੋਰਡ ਲਿਖਿਆ ਸੀ ਤੇ ਮਤੀ ਨੇ ਤਾਂ ਖਾਸ ਕਰਕੇ ਯਿਸੂ ਨਾਲ ਸਮਾਂ ਵੀ ਬਿਤਾਇਆ ਸੀ, ਉਹ ਉਸ ਦਾ 12 ਚੇਲਿਆਂ ਵਿੱਚੋਂ ਇੱਕ ਸੀ। ਤੇ ਲੂਕਾ ਨੇ ਵੀ ਖੋਜ ਕਰਕੇ ਜੋ ਪਤਾ ਕੀਤਾ ਸੀ ਯਿਸੂ ਦੇ ਜਨਮ ਬਾਰੇ ਉਹਨੇ ਉਹ ਲਿਖਿਆ। ਸੋ ਅਸੀਂ ਦੇਖੀਏ ਪਹਿਲੇ ਹੀ ਸਾਡੀ ਮਤੀ ਨੇ ਜੋ ਲਿਖਿਆ ਸੀ ਉਹ ਦੇਖਦੇ ਹਾਂ ਕਿ ਯਿਸੂ ਦਾ ਜਨਮ ਕਿਸ ਤਰ੍ਹਾਂ ਹੋਇਆ। ਯਿਸੂ ਮਸੀਹ ਦਾ ਜਨਮ ਇਸ ਤਰ੍ਹਾਂ ਹੋਇਆ। ਜਦੋਂ ਉਸ ਦੀ ਮਾਤਾ ਮਰੀਅਮ ਦੀ ਮੰਗਣੀ ਯੂਸਫ ਨਾਲ ਹੋਈ ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਹੀ ਉਹ ਪਵਿੱਤਰ ਆਤਮਾ ਦੁਆਰਾ ਗਰਭਵਤੀ ਪਾਈ ਗਈ। ਪਰ ਉਸ ਦਾ ਪਤੀ ਯੂਸਫ ਇੱਕ ਧਰਮੀ ਵਿਅਕਤੀ ਸੀ ਅਤੇ ਨਹੀਂ ਚਾਹੁੰਦਾ ਸੀ ਕਿ ਉਸ ਨੂੰ ਉਹ ਬਦਨਾਮ ਕਰੇ। ਸੋ ਚੁੱਪ ਚਪੀਤੇ ਉਸ ਨੂੰ ਛੱਡਣ ਦਾ ਫੈਸਲਾ ਉਹਨੇ ਕੀਤਾ। ਸੋ ਉਹਨੂੰ ਲੱਗਿਆ ਕਿ ਜਿੱਦਾਂ ਸਾਨੂੰ ਲੱਗਦਾ ਹੈ ਵੀ ਜ਼ਰੂਰ ਉਹਨੇ ਕਿਸੇ ਹੋਰ ਨਾਲ ਰਿਸ਼ਤਾ ਰੱਖਿਆ ਜਿਸ ਕਰਕੇ ਉਹ ਪ੍ਰੈਗਨੈਂਟ ਸੀ, ਪਰ ਇਹ ਜਿਹੜਾ ਬੰਦਾ ਸੀ ਬੇਸ਼ੱਕ ਉਹਨੂੰ ਇਹ ਲੱਗਿਆ, ਉਹ ਉਹਨੂੰ ਬਦਨਾਮ ਨਹੀਂ ਸੀ ਕਰਨਾ ਚਾਹੁੰਦਾ, ਪਰ ਉਹਨੂੰ ਡਿਵੋਰਸ ਪ੍ਰਾਈਵੇਟਲੀ ਉਹ ਕਰਨਾ ਚਾਹੁੰਦਾ ਸੀ, ਮਤਲਬ ਉਹ ਮੰਗਣੀ ਤੋੜਨੀ ਚਾਹੁੰਦਾ ਸੀ। ਜਦੋਂ ਉਹ ਇਹ ਸੋਚ ਵਿੱਚ ਪਿਆ ਹੋਇਆ ਸੀ ਤਾਂ ਵੇਖੋ, ਪ੍ਰਭੂ ਦੇ ਇੱਕ ਦੂਤ ਨੇ ਉਸ ਨੂੰ ਸੁਪਨੇ ਵਿੱਚ ਵਿਖਾਈ ਦੇ ਕੇ ਕਿਹਾ, ਹੇ ਯੂਸਫ, ਦਾਊਦ ਦੇ ਪੁੱਤਰ, ਮਰੀਅਮ ਨੂੰ ਆਪਣੀ ਪਤਨੀ ਸਵੀਕਾਰ ਕਰਨ ਤੋਂ ਨਾ ਡਰ, ਕਿਉਂਕਿ ਜਿਹੜਾ ਉਸ ਦੇ ਗਰਭ ਵਿੱਚ ਹੈ ਉਹ ਪਵਿੱਤਰ ਆਤਮਾ ਤੋਂ ਹੈ। ਉਹ ਇੱਕ ਪੁੱਤਰ ਨੂੰ ਜਨਮ ਦੇਵੇਗੀ ਅਤੇ ਤੂੰ ਉਸ ਦਾ ਨਾਂ ਯੀਸੂ ਰੱਖੀਂ, ਕਿਉਂਕਿ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਇਹ ਸਭ ਇਸ ਲਈ ਹੋਇਆ ਕਿ ਪ੍ਰਭੂ ਦੀ ਇਹ ਗੱਲ ਜੋ ਨਬੀ ਦੇ ਰਾਹੀਂ ਕਹੀ ਗਈ ਸੀ ਪੂਰੀ ਹੋਈ। ਹੁਣ ਜਿਹੜੀ ਅਸੀਂ ਗੱਲ ਉਹਨੇ ਲਿਖੀ ਇੱਥੇ, ਇਹ ਇਸ ਲੇਖ ਤੋਂ ਵੀ 800 ਸਾਲ ਪਹਿਲਾਂ ਇੱਕ ਕਹਿ ਲਓ ਭਵਿੱਖਬਾਣੀ ਲਿਖੀ ਗਈ ਸੀ। ਅਸੀਂ ਇੰਗਲਿਸ਼ ਵਿੱਚ ਉਹਨੂੰ ਪ੍ਰੋਫੈਸੀ ਕਹਿੰਦੇ ਹਾਂ ਕਿ ਰੱਬ ਦੇ ਭੇਜੇ ਹੋਏ ਮੁਕਤੀ ਦੇ ਪੁੱਤਰ ਨੇ ਕਿੱਦਾਂ ਜਨਮ ਲੈਣਾ ਸੀ। ਸੋ ਇੱਥੇ ਲਿਖਿਆ, ਇਹ ਸਭ ਇਸ ਲਈ ਹੋਇਆ ਕਿ ਪ੍ਰਭੂ ਦੀ ਇਸ ਗੱਲ ਤੋਂ ਨਬੀ ਦੇ ਰਾਹੀਂ ਕਹੀ ਗਈ ਸੀ ਪੂਰੀ ਹੋਵੇ। ਵੇਖੋ, ਕੁਆਰੀ ਗਰਭਵਤੀ ਹੋਵੇਗੀ ਅਤੇ ਇੱਕ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਹ ਉਸ ਦਾ ਨਾਂ ਇਮਾਨੂਏਲ ਰੱਖਣਗੇ, ਜਿਸ ਦਾ ਅਰਥ ਹੈ ਪਰਮੇਸ਼ਰ ਸਾਡੇ ਨਾਲ। ਸੋ ਇਹ ਜਿਹੜੀ ਗੱਲ ਆ ਵੀ ਕੁਆਰੀ ਨੇ ਜਨਮ ਦੇਣਾ ਸੀ, ਯਿਸੂ ਦੇ ਜਨਮ ਤੋਂ 800 ਸਾਲ ਪਹਿਲਾਂ ਬਾਈਬਲ ਵਿੱਚ ਦਰਜ ਸੀ। ਹੁਣ ਮੈਂ ਇਹ ਕਹਿ ਸਕਦਾ ਕਿ ਮੈਨੂੰ ਇੱਥੇ ਲਿਖਿਆ ਉਹਦਾ ਨਾਂ ਇਮਾਨੂਅਲ ਰੱਖਣਗੇ। ਸੋ ਯਿਸੂ ਦਾ ਨਾਂ ਆਬਵੀਅਸਲੀ ਯਿਸੂ ਆ, ਨਾ ਕਿ ਅਸੀਂ ਉਹਨੂੰ ਇਮਾਨੂਅਲ ਨਹੀਂ ਸੱਦਦੇ। ਸੋ ਇਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਮੈਂ ਇੰਨਾ ਕਹਿ ਸਕਦਾ ਵੀ ਇਹ ਜਿਹੜੀ ਲਿਖਤ ਸੀ ਇਹ ਪਹਿਲਾਂ ਲਿਖੀ ਸੀ ਕਿ ਕੁਆਰੀ ਦੇ ਰਾਹੀਂ ਇਸ ਮੁਕਤੀ ਦੇ ਪੁੱਤਰ ਨੇ ਜਨਮ ਲੈਣਾ ਸੀ। ਸੋ ਇੱਥੇ ਫਿਰ ਲਿਖਿਆ, ਤਦ ਯੂਸਫ ਨੇ ਨੀਂਦ ਤੋਂ ਜਾਗ ਕੇ ਉਸੇ ਤਰ੍ਹਾਂ ਕੀਤਾ ਜਿਵੇਂ ਪ੍ਰਭੂ ਦੇ ਦੂਤ ਨੇ ਉਸ ਨੂੰ ਆਗਿਆ ਦਿੱਤੀ ਸੀ ਅਤੇ ਉਸ ਨੂੰ ਆਪਣੀ ਪਤਨੀ ਸਵੀਕਾਰ ਕਰ ਲਿਆ। ਪਰ ਉਹ ਉਦੋਂ ਤੱਕ ਉਸ ਦੇ ਕੋਲ ਨਾ ਗਿਆ ਜਦ ਤੱਕ ਉਸ ਨੇ ਪੁੱਤਰ ਨੂੰ ਜਨਮ ਨਾ ਦਿੱਤਾ। ਯੂਸਫ ਨੇ ਉਸ ਦਾ ਨਾਂ ਯੀਸੂ ਰੱਖਿਆ। ਸੋ ਇਹ ਪਹਿਲੀ ਕਹਿ ਲਓ ਬਰੀਕੀ ਵਿੱਚ ਕੀਤੀ ਗਈ ਡੀਟੇਲਡ ਬਿਰਤਾਂਤ ਆ ਯਿਸੂ ਦੇ ਜਨਮ ਸੰਬੰਧੀ। ਦੂਜੀ ਅਸੀਂ ਦੇਖਦੇ ਹਾਂ ਉਹ ਹੈ ਲੂਕਾ ਦੀ ਕਿਤਾਬ ਵਿੱਚ। ਛੇਵੇਂ ਮਹੀਨੇ ਪਰਮੇਸ਼ਰ ਵੱਲੋਂ ਜੈਬਰੀਏਲ ਸਵਰਗਦੂਤ ਨੂੰ ਗਲੀਲ ਦੇ ਨਾਸਰਤ ਨਾਮਕ ਇੱਕ ਨਗਰ ਵਿੱਚ ਇੱਕ ਕੁਆਰੀ ਕੋਲ ਭੇਜਿਆ ਗਿਆ, ਜਿਸ ਦੀ ਮੰਗਣੀ ਦਾਊਦ ਦੇ ਘਰਾਣੇ ਦੇ ਯੂਸਫ ਨਾਮਕ ਇੱਕ ਵਿਅਕਤੀ ਨਾਲ ਹੋਈ ਸੀ। ਉਸ ਕੁਆਰੀ ਦਾ ਨਾਮ ਮਰੀਅਮ ਸੀ। ਦੂਤ ਨੇ ਉਸ ਕੋਲ ਅੰਦਰ ਆ ਕੇ ਕਿਹਾ, ਵਧਾਈ ਹੋਵੇ, ਤੇਰੇ ਉੱਤੇ ਕਿਰਪਾ ਹੋਈ ਹੈ, ਪ੍ਰਭੂ ਤੇਰੇ ਨਾਲ ਹੈ। ਪਰ ਉਹ ਇਸ ਗੱਲ ਤੋਂ ਘਬਰਾ ਗਈ ਅਤੇ ਸੋਚਣ ਲੱਗੀ ਕਿ ਇਹ ਕਿਸ ਤਰ੍ਹਾਂ ਦੀ ਵਧਾਈ ਹੈ। ਤਾਂ ਦੂਤ ਨੇ ਉਸ ਨੂੰ ਕਿਹਾ, ਹੇ ਮਰੀਅਮ, ਨਾ ਡਰ, ਕਿਉਂਕਿ ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ ਹੈ। ਵੇਖ, ਤੂੰ ਗਰਭਵਤੀ ਹੋਵੇਂਗੀ ਅਤੇ ਇੱਕ ਪੁੱਤਰ ਨੂੰ ਜਨਮ ਦੇਵੇਂਗੀ। ਉਸ ਦਾ ਨਾਂ ਯੀਸੂ ਰੱਖਣਾ। ਉਹ ਮਹਾਨ ਹੋਵੇਗਾ ਅਤੇ ਅਤਿ ਮਹਾਨ ਦਾ ਪੁੱਤਰ ਕਹਾਵੇਗਾ ਅਤੇ ਪ੍ਰਭੂ ਪਰਮੇਸ਼ਰ ਉਸ ਦੇ ਪੁਰਖੇ ਦਾਊਦ ਦਾ ਸਿੰਘਾਸਣ ਉਸ ਨੂੰ ਦੇਵੇਗਾ। ਉਹ ਯਾਕੂਬ ਦੇ ਘਰਾਣੇ ਉੱਤੇ ਸਦਾ ਰਾਜ ਕਰੇਗਾ ਅਤੇ ਉਸ ਦੇ ਰਾਜ ਦਾ ਕਦੇ ਅੰਤ ਨਾ ਹੋਵੇਗਾ। ਪਰ ਮਰੀਅਮ ਨੇ ਦੂਤ ਨੂੰ ਕਿਹਾ, ਇਹ ਕਿਵੇਂ ਹੋਵੇਗਾ, ਕਿਉਂਕਿ ਮੈਂ ਤਾਂ ਹਜੇ ਕੁਆਰੀ ਹਾਂ। ਦੂਤ ਨੇ ਉਸ ਨੂੰ ਉੱਤਰ ਦਿੱਤਾ, ਪਵਿੱਤਰ ਆਤਮਾ ਤੇਰੇ ਉੱਤੇ ਆਵੇਗੀ ਅਤੇ ਅਤਿ ਮਹਾਨ ਦੀ ਸਮਰੱਥਾ ਤੇਰੇ ਉੱਤੇ ਛਾਇਆ ਕਰੇਗੀ, ਇਸ ਲਈ ਉਹ ਪਵਿੱਤਰ ਬਾਲਕ ਜੋ ਪੈਦਾ ਹੋਵੇਗਾ ਪਰਮੇਸ਼ਰ ਦਾ ਪੁੱਤਰ ਕਹਾਵੇਗਾ, ਨਾ ਕਿ ਇਨਸਾਨ ਦਾ ਪੁੱਤਰ, ਕਿਉਂਕਿ ਉਹ ਇਨਸਾਨੀ ਸੰਗ ਦੇ ਰਾਹੀਂ ਪੈਦਾ ਨਹੀਂ ਸੀ ਹੋਇਆ। ਇਹ ਮੈਂ ਤੁਹਾਨੂੰ ਉੱਦਾਂ ਹੀ ਆਪਣੇ ਸ਼ਬਦਾਂ ਵਿੱਚ ਦੱਸ ਰਿਹਾ। ਫਿਰ ਲਿਖਿਆ, ਵੇਖ, ਤੇਰੀ ਰਿਸ਼ਤੇਦਾਰ ਐਲਿਜ਼ਾਬੈਥ ਦੇ ਵੀ ਬੁਢਾਪੇ ਵਿੱਚ ਪੁੱਤਰ ਹੋਣ ਵਾਲਾ ਆ ਅਤੇ ਜਿਹੜੀ ਬਾਂਝ ਕਹਾਉਂਦੀ ਸੀ ਉਸ ਦਾ ਇਹ ਛੇਵਾਂ ਮਹੀਨਾ ਆ, ਕਿਉਂਕਿ ਪਰਮੇਸ਼ਰ ਲਈ ਕੋਈ ਗੱਲ ਅਸੰਭਵ ਨਹੀਂ ਹੈ। ਮਰੀਅਮ ਨੇ ਕਿਹਾ, ਵੇਖ, ਮੈਂ ਪ੍ਰਭੂ ਦੀ ਦਾਸੀ ਹਾਂ, ਮੇਰੇ ਨਾਲ ਤੇਰੀ ਗੱਲ ਦੇ ਅਨੁਸਾਰ ਹੋਵੇ। ਤਦ ਸਵਰਗਦੂਤ ਉਸ ਕੋਲੋਂ ਚਲਾ ਗਿਆ। ਤੇ ਹੁਣ ਅਸੀਂ ਦੇਖਦੇ ਹਾਂ ਕਿ ਸੋ ਇਹ ਦੋਨੇ ਬਿਰਤਾਂਤ ਜਿਹੜੇ ਸੀ ਉਹ ਇਹ ਦਿਖਾਉਂਦੇ ਆ ਕਿ ਉਹ ਪਹਿਲਾਂ ਮਰੀਅਮ ਨੂੰ ਦੱਸਿਆ ਗਿਆ, ਰੱਬ ਨੇ ਆਪਣੇ ਦੂਤ ਦੇ ਰਾਹੀਂ ਦੱਸਿਆ, ਤੇ ਫਿਰ ਯੂਸਫ ਨੂੰ ਵੀ ਦੱਸਿਆ। ਤੇ ਬਹੁਤ ਦਿਲਚਸਪੀ ਦੀ ਗੱਲ ਇਹ ਆ ਕਿ ਦੂਤ ਨੇ ਜਦੋਂ ਉਹਨਾਂ ਨੇ ਇੱਕ ਦੂਸਰੇ ਨਾਲ ਗੱਲ ਕੀਤੀ ਹੋਣੀ ਆ, ਮਰੀਅਮ ਨੂੰ ਵੀ ਦੱਸਿਆ ਕਿ ਉਹਦਾ ਨਾਂ ਯਿਸੂ ਰੱਖਣਾ ਤੇ ਯੂਸਫ ਨੂੰ ਵੀ ਦਰਸ਼ਨ ਵਿੱਚ ਦੱਸਿਆ ਕਿ ਉਹਦਾ ਨਾਂ ਯਿਸੂ ਰੱਖਣਾ। ਸੋ ਜ਼ਰੂਰ ਯੂਸਫ ਨੂੰ ਪਤਾ ਲੱਗ ਗਿਆ ਹੋਣਾ ਸੀ ਕਿ ਮਰੀਅਮ ਸੱਚ ਬੋਲਦੀ ਹੈ, ਕਿ ਇੱਦਾਂ ਨਹੀਂ ਵੀ ਉਹਨੇ ਕੁਛ ਗਲਤ ਕੀਤਾ ਤੇ ਹੁਣ ਉਹਨੂੰ ਢੱਕਣ ਲਈ ਉਹ ਮੈਨੂੰ ਇਹ ਕਹਾਣੀ ਦੱਸ ਰਹੀ ਹੈ। ਨੋ, ਯੂਸਫ ਨੂੰ ਵੀ ਪਤਾ ਲੱਗਿਆ ਕਿ ਯੂਸਫ ਨੂੰ ਵੀ ਖੁਦ ਪਰਮੇਸ਼ਰ ਨੇ ਦੱਸਿਆ। ਸੋ ਹੁਣ ਅਸੀਂ ਦੇਖਦੇ ਹਾਂ ਲੂਕਾ 2:1-20। ਇੱਥੋਂ ਸਾਨੂੰ ਪਤਾ ਲੱਗੂਗਾ ਕਿ ਖਾਸ ਤੌਰ ਤੇ ਉਹਦਾ ਜਨਮ ਹੋਇਆ ਕਿੱਦਾਂ। ਇੱਥੇ ਲਿਖਿਆ, ਉਹਨਾਂ ਦਿਨਾਂ ਵਿੱਚ ਇਸ ਤਰ੍ਹਾਂ ਹੋਇਆ ਕਿ ਰਾਜਾ ਕੈਸਰ ਅਗਸਤਸ ਵੱਲੋਂ ਇੱਕ ਹੁਕਮ ਨਿਕਲਿਆ ਜੋ ਸਾਰੀ ਦੁਨੀਆ ਦੇ ਮਰਦਮਸ਼ੁਮਾਰੀ ਕੀਤੀ ਜਾਵੇ। ਇਹ ਪਹਿਲੀ ਮਰਦਮਸ਼ੁਮਾਰੀ ਸੀ ਜਿਹੜੀ ਸੀਰੀਆ ਦੇ ਰਾਜਪਾਲ ਕੁਰੇਨੀਅਸ ਦੇ ਸਮੇਂ ਵਿੱਚ ਕੀਤੀ ਗਈ ਅਤੇ ਸਭ ਲੋਕ ਨਾਮ ਦਰਜ ਕਰਾਉਣ ਲਈ ਆਪੋ ਆਪਣੇ ਨਗਰ ਵਿੱਚ ਜਾਣ ਲੱਗੇ। ਸੋ ਯੂਸਫ ਵੀ, ਕਿਉਂਕਿ ਉਹ ਦਾਊਦ ਦੇ ਘਰਾਣੇ ਅਤੇ ਵੰਸ਼ ਵਿੱਚੋਂ ਸੀ, ਗਲੀਲ ਦੇ ਨਾਜ਼ਰਤ ਨਗਰ ਦੇ ਯਹੂਦੀਆ ਵਿੱਚ ਦਾਊਦ ਦੇ ਨਗਰ ਨੂੰ ਗਿਆ, ਜਿਸ ਨੂੰ ਬੈਥਲਹਮ ਕਿਹਾ ਜਾਂਦਾ ਹੈ, ਤਾਂ ਕਿ ਆਪਣੀ ਮੰਗੇਤਰ ਮਰੀਅਮ ਨਾਲ, ਜੋ ਗਰਭਵਤੀ ਸੀ, ਨਾਮ ਦਰਜ ਕਰਾਵੇ। ਫਿਰ ਇਸ ਤਰ੍ਹਾਂ ਹੋਇਆ ਕਿ ਜਦੋਂ ਉਹ ਉੱਥੇ ਸਨ ਤਾਂ ਮਰੀਅਮ ਦੇ ਜਨਮ ਦੇ ਦਿਨ ਪੂਰੇ ਹੋ ਗਏ ਅਤੇ ਉਸ ਨੇ ਆਪਣੇ ਜੇਠੇ ਪੁੱਤਰ ਨੂੰ ਜਨਮ ਦਿੱਤਾ ਅਤੇ ਉਸ ਨੂੰ ਕੱਪੜੇ ਵਿੱਚ ਲਪੇਟ ਕੇ ਕੁਰਲੀ ਵਿੱਚ ਰੱਖ ਦਿੱਤਾ, ਕਿਉਂਕਿ ਉਹਨਾਂ ਨੂੰ ਸਰਾਂ ਵਿੱਚ ਥਾਂ ਨਾ ਮਿਲੀ। ਉਸ ਇਲਾਕੇ ਵਿੱਚ ਚਰਵਾਹੇ ਸਨ ਜੋ ਬਾਹਰ ਮੈਦਾਨ ਵਿੱਚ ਰਹਿ ਕੇ ਰਾਤ ਨੂੰ ਆਪਣੇ ਇੱਜੜ ਦੀ ਰਾਖੀ ਕਰਦੇ ਸਨ। ਤਦ ਪ੍ਰਭੂ ਦਾ ਇੱਕ ਦੂਤ ਉਹਨਾਂ ਸਾਹਮਣੇ ਆ ਖੜ੍ਹਾ ਹੋਇਆ ਅਤੇ ਪ੍ਰਭੂ ਦਾ ਤੇਜ ਉਹਨਾਂ ਦੁਆਲੇ ਚਮਕਿਆ ਅਤੇ ਉਹ ਬਹੁਤ ਡਰ ਗਏ। ਪਰ ਦੂਤ ਨੇ ਉਹਨਾਂ ਨੂੰ ਕਿਹਾ, ਨਾ ਡਰੋ, ਕਿਉਂਕਿ ਵੇਖੋ, ਮੈਂ ਤੁਹਾਨੂੰ ਵੱਡੇ ਆਨੰਦ ਦੀ ਖਬਰ ਸੁਣਾਉਂਦਾ ਹਾਂ ਜੋ ਸਾਰੇ ਲੋਕਾਂ ਦੇ ਲਈ ਹੋਵੇਗੀ। ਅੱਜ ਦਾਊਦ ਦੇ ਨਗਰ ਵਿੱਚ ਤੁਹਾਡੇ ਲਈ ਇੱਕ ਮੁਕਤੀ ਦਾਤਾ ਪੈਦਾ ਹੋਇਆ, ਜਿਹੜਾ ਮਸੀਹ ਪ੍ਰਭੂ ਹੈ। ਤੁਹਾਡੇ ਲਈ ਇਹ ਚਿੰਨ੍ਹ ਹੋਵੇਗਾ, ਤੁਸੀਂ ਇੱਕ ਬੱਚੇ ਨੂੰ ਕੱਪੜੇ ਵਿੱਚ ਲਪੇਟਿਆ ਅਤੇ ਕੁਰਲੀ ਵਿੱਚ ਪਿਆ ਵੇਖੋਗੇ। ਤਦ ਅਚਾਨਕ ਉਸ ਦੂਤ ਦੇ ਨਾਲ ਸਵਰਗੀ ਫੌਜ ਦਾ ਇੱਕ ਦਲ ਪਰਮੇਸ਼ਰ ਦੀ ਉਸਤਤ ਕਰਦਾ ਅਤੇ ਇਹ ਕਹਿੰਦਾ ਵਿਖਾਈ ਦਿੱਤਾ, ਪਰਮਧਾਮ ਵਿੱਚ ਪਰਮੇਸ਼ਰ ਦੀ ਵਡਿਆਈ ਅਤੇ ਧਰਤੀ ਉੱਤੇ ਉਹਨਾਂ ਮਨੁੱਖਾਂ ਵਿੱਚ ਸ਼ਾਂਤੀ ਜਿਨ੍ਹਾਂ ਤੋਂ ਉਹ ਪ੍ਰਸੰਨ ਹੈ। ਫਿਰ ਇਸ ਤਰ੍ਹਾਂ ਹੋਇਆ ਕਿ ਜਦੋਂ ਸਵਰਗਦੂਤ ਉਹਨਾਂ ਕੋਲੋਂ ਸਵਰਗ ਨੂੰ ਚਲਾ ਗਿਆ ਤਾਂ ਚਰਵਾਹੇ ਆਪਸ ਵਿੱਚ ਹੀ ਕਹਿਣ ਲੱਗੇ, ਆਓ ਹੁਣ ਬੈਥਲਹਮ ਨੂੰ ਚੱਲੀਏ ਅਤੇ ਇਸ ਗੱਲ ਨੂੰ ਜੋ ਹੋਈ ਹੈ ਵੇਖੀਏ, ਜਿਹਦੀ ਖਬਰ ਪ੍ਰਭੂ ਨੇ ਸਾਨੂੰ ਦਿੱਤੀ ਹੈ। ਤਦ ਉਹਨਾਂ ਨੇ ਛੇਤੀ ਜਾ ਕੇ ਮਰੀਅਮ ਅਤੇ ਯੂਸਫ ਨੂੰ ਅਤੇ ਕੁਰਲੀ ਵਿੱਚ ਪਏ ਹੋਏ ਬੱਚੇ ਨੂੰ ਵੇਖਿਆ। ਇਹ ਵੇਖ ਕੇ ਚਰਵਾਹਿਆਂ ਨੇ ਇਹ ਗੱਲ ਜੋ ਉਸ ਬਾਰੇ ਉਹਨਾਂ ਨੂੰ ਕਹੀ ਗਈ ਸੀ ਦੱਸੀ। ਤਦ ਸਾਰੇ ਉਹ ਗੱਲਾਂ ਸੁਣ ਕੇ ਜੋ ਚਰਵਾਹਿਆਂ ਨੇ ਉਹਨਾਂ ਨੂੰ ਦੱਸੀਆਂ ਸਨ ਹੈਰਾਨ ਹੋਏ। ਪਰ ਮਰੀਅਮ ਇਹਨਾਂ ਸਾਰੀਆਂ ਗੱਲਾਂ ਨੂੰ ਆਪਣੇ ਮਨ ਵਿੱਚ ਰੱਖ ਕੇ ਵਿਚਾਰ ਕਰਦੀ ਰਹੀ। ਤਦ ਚਰਵਾਹੇ ਪਰਮੇਸ਼ਰ ਦੀ ਉਸਤਤ ਅਤੇ ਵਡਿਆਈ ਕਰਦੇ ਹੋਏ ਮੁੜ ਗਏ, ਕਿਉਂਕਿ ਜੋ ਕੁਝ ਉਹਨਾਂ ਨੇ ਵੇਖਿਆ ਅਤੇ ਸੁਣਿਆ ਉਹ ਉਸੇ ਤਰ੍ਹਾਂ ਸੀ ਜਿਵੇਂ ਉਹਨਾਂ ਨੂੰ ਦੱਸਿਆ ਗਿਆ ਸੀ।
ਸੋ ਤੁਹਾਡੇ ਨਾਲ ਇਹ ਤਿੰਨ ਵਰਤਾਂਤ ਸਾਂਝੇ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਮੇਰਾ ਮਕਸਦ ਕੀ ਸੀ ਇਹਨਾਂ ਨੂੰ ਸਾਂਝੇ ਕਰਨ ਲਈ? ਕਿ ਤੁਸੀਂ ਖੁਦ ਦੇਖ ਸਕੋ ਕਿ ਬਾਈਬਲ ਵਿੱਚ ਕੀ ਲਿਖਿਆ ਹੈ ਯਿਸੂ ਦੇ ਜਨਮ ਬਾਰੇ। ਮੇਰੀ ਇਹ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਫਾਇਦਾ ਹੋਇਆ। ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਲੋੜ ਆ ਪਰਮੇਸ਼ਰ ਦੇ ਨੇੜੇ ਹੋਣ ਲਈ ਜਾਂ ਜਿਹੜੇ ਵੀ ਸਵਾਲ ਤੁਹਾਡੇ ਹੈ ਉਸ ਪ੍ਰਤੀ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਤੇ ਅਸੀਂ ਤੁਹਾਡੇ ਨਾਲ ਪਰਮੇਸ਼ਰ ਦੇ ਅੱਗੇ ਬੇਨਤੀ ਕਰ ਸਕਦੇ ਹਾਂ ਪ੍ਰਾਰਥਨਾ ਦੇ ਰਾਹੀਂ। ਥੱਲੇ ਦਿੱਤੇ ਹੋਏ ਡਿਸਕ੍ਰਿਪਸ਼ਨ ਵਿੱਚ ਈਮੇਲ ਦੇਖੋਗੇ ਤੇ ਉਸ ਈਮੇਲ ਨੂੰ ਤੁਸੀਂ ਰਿਕੁਐਸਟ ਭੇਜ ਸਕਦੇ ਆ ਤੇ ਅਸੀਂ ਜ਼ਰੂਰ ਤੁਹਾਨੂੰ ਕੰਟੈਕਟ ਕਰਾਂਗੇ। ਬੇਸ਼ੱਕ ਤੁਸੀਂ ਜਿੱਥੇ ਵੀ ਮਰਜ਼ੀ ਰਹਿੰਦੇ ਹੋਵੋਗੇ, ਅਸੀਂ WhatsApp ਦੇ ਰਾਹੀਂ, ਵੀਡੀਓ ਕਾਲ ਦੇ ਰਾਹੀਂ ਜਾਂ ਫੋਨ ਦੇ ਰਾਹੀਂ, ਜੋ ਵੀ ਤੁਹਾਨੂੰ ਪਸੰਦ ਆ, ਅਸੀਂ ਉਸ ਜ਼ਰੀਏ ਦੇ ਰਾਹੀਂ ਤੁਹਾਨੂੰ ਕੰਟੈਕਟ ਕਰਾਂਗੇ ਤੇ ਜੋ ਤੁਹਾਡੀ ਲੋੜ ਆ ਅਸੀਂ ਪਰਮੇਸ਼ਰ ਦੇ ਅੱਗੇ ਰੱਖ ਸਕਦੇ ਹਾਂ ਤਾਂ ਕਿ ਤੁਹਾਨੂੰ ਵੀ ਦੱਸ ਸਕੇ ਕਿ ਇਹ ਜਿਹੜਾ ਪਰਮੇਸ਼ਰ ਆ, ਸਾਡਾ ਪਿਤਾ, ਜਿਹਨੇ ਆਪਣੇ ਪੁੱਤਰ ਦੀ ਕੁਰਬਾਨੀ ਦਿੱਤੀ ਹੈ ਤੁਹਾਡੀ ਮੁਕਤੀ ਲਈ, ਅਸੀਂ ਅੱਗੇ ਉਹਨੂੰ ਪੁੱਛ ਸਕਦੇ ਹਾਂ ਤੁਹਾਡੀ ਖਾਤਰ, ਤੁਹਾਡੇ ਨਾਲ, ਕਿ ਕੀ ਇਹ ਰਾਹ ਸੱਚ ਆ ਜਾਂ ਨਹੀਂ, ਤੇ ਉਹ ਤੁਹਾਨੂੰ ਇਸ ਚੀਜ਼ ਦਾ ਯਕੀਨ ਵੀ ਦੇ ਸਕੇ। ਜੇ ਤੁਹਾਡੇ ਕੋਲ ਖੁਦ ਈਮੇਲ ਨਹੀਂ ਹੈ, ਤੁਸੀਂ ਹੋਰ ਕਿਸੇ ਨੂੰ ਪੁੱਛ ਸਕਦੇ ਆ, ਮੇਬੀ ਤੁਹਾਡੀ ਫੈਮਿਲੀ ਵਿੱਚ ਜਿਹੜਾ ਕੰਪਿਊਟਰ ਵਰਤ ਸਕਦਾ ਹੈ, ਜੇ ਤੁਸੀਂ ਖੁਦ ਨਹੀਂ ਵਰਤ ਸਕਦੇ, ਤੇ ਉਹ ਤੁਹਾਡੀ ਖਾਤਰ ਉਹ ਈਮੇਲ ਭੇਜ ਸਕਦੇ ਆ ਤੇ ਸਾਡੇ ਨਾਲ ਗੱਲਬਾਤ ਹੋ ਸਕਦੀ ਹੈ। ਦੂਜੇ ਪਾਸੇ ਜੇ ਤੁਹਾਨੂੰ ਬਾਈਬਲ ਦੀ ਲੋੜ ਹੈ ਤੇ ਤੁਸੀਂ ਖੁਦ ਬਾਈਬਲ ਪੜ੍ਹਨੀ ਚਾਹੁੰਦੇ ਆ, ਤੁਸੀਂ ਸਾਨੂੰ ਉਹਦੇ ਲਈ ਵੀ ਕੰਟੈਕਟ ਕਰਿਓ ਤੇ ਅਸੀਂ ਕਿਸੇ ਨਾ ਕਿਸੇ ਜ਼ਰੀਏ ਦੇ ਰਾਹੀਂ ਜ਼ਰੂਰ ਤੁਹਾਡੇ ਤੱਕ ਬਾਈਬਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅਖੀਰਵੀਂ ਚੀਜ਼, ਜੇ ਤੁਹਾਡੇ ਮਨ ਵਿੱਚ ਕੋਈ ਹੋਰ ਸਵਾਲ ਆ ਈਸਾਈ ਧਰਮ ਬਾਰੇ, ਬਾਈਬਲ ਬਾਰੇ, ਪਰਮੇਸ਼ਰ ਬਾਰੇ ਤੁਹਾਡਾ ਕੋਈ ਸਵਾਲ ਆ, ਤੁਸੀਂ ਸਾਨੂੰ ਈਮੇਲ ਭੇਜ ਸਕਦੇ ਆ ਤੇ ਸ਼ਾਇਦ ਅਗਲੀ ਵੀਡੀਓ ਵਿੱਚ ਅਸੀਂ ਉਸ ਸਵਾਲ ਦਾ ਜਵਾਬ ਤੁਹਾਨੂੰ ਦੇ ਸਕਾਂਗੇ, ਜਾਂ ਤੁਸੀਂ ਸਾਨੂੰ ਈਮੇਲ ਦੇ ਰਾਹੀਂ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ ਤੇ ਨਿੱਜੀ ਤੌਰ ਤੇ ਵੀ ਤੁਹਾਡੇ ਨਾਲ ਗੱਲ ਕੀਤੀ ਜਾ ਸਕਦੀ ਹੈ। ਤੇ ਅਸੀਂ ਤੁਹਾਨੂੰ ਅਗਲੀ ਵੀਡੀਓ ਤੇ ਮਿਲਾਂਗੇ।